ਪੰਜਾਬੀ ਐਕਟਰ neeru bajwa ਜੀ ਦੀ ਭੈਣ rubina bajwa ਜੀ ਸੋਸ਼ਲ ਮੀਡੀਆ ਤੇ ਅਕਸਰ ਕਾਫੀ ਐਕਟਿਵ ਰਹਿੰਦੇ ਨੇ। ਹਾਲ ਹੀ ਵਿੱਚ rubina bajwa ਜੀ ਨੇ ਸੋਸ਼ਲ ਮੀਡੀਆ ਤੇ ਬੇਬੀ ਬੰਪ ਨਾਲ ਤਸਵੀਰ ਕੀਤੀ ਸ਼ੇਅਰ। ਉਹ rubina bajwa ਜੀ ਨੇ ਦੱਸ ਦਿੱਤਾ ਹੈ ਕਿ ਉਹ ਪ੍ਰੈਗਨੈਂਸੀ ਨੇ, ਜਲਦ ਦੇਣਗੇ ਉਹ ਬੱਚੇ ਨੂੰ ਜਨਮ। ਇਹ ਖਬਰ ਸੁਣਦਿਆਂ ਹੀ ਉਹਨਾਂ ਦੇ ਫੈਨਸ ਵਿੱਚ ਖੁਸ਼ੀ ਦੀ ਲਹਿਰ ਫੈਲ ਗਈ ਹੈ। neeru bajwa ਵੀ ਜਲਦ ਮਾਸੀ ਬਣਨਗੇ। rubina bajwa ਜੀ ਦੇ ਘਰ ਗੂੰਜਣਗੀਆਂ ਕਿਲਕਾਰੀਆਂ, ਨੰਨੇ ਮਹਿਮਾਨ ਦਾ ਸਵਾਗਤ ਕਰਨਗੇ ਰੁਬੀਨਾ ਗੁਰਬਖਸ਼ ਚਹਿਲ ਜੀ। ਦੋਸਤੋ, ਤੁਸੀਂ ਵੀ ਨਿਊ ਬੇਬੀ ਦੀਆਂ ਐਡਵਾਂਸ ਹੀ ਵਧਾਈਆਂ ਕਮੈਂਟ ਬਾਕਸ ਦੇ ਵਿੱਚ ਦੇ ਦਿਓ। ਜਲਦੀ ਤੁਹਾਡੇ ਨਾਲ ਉਹਨਾਂ ਦੇ ਬੇਬੀ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ ਅਤੇ ਸਾਨੂੰ ਆਸ ਹੈ ਕਿ ਉਹ ਬੇਬੀ ਦਾ ਫੇਸ ਰਿਵੀਲ ਜ਼ਰੂਰ ਕਰਨਗੇ। ਵੀਡੀਓ ਲਾਸਟ ਵਿੱਚ ਅਸੀਂ ਵੀ rubina bajwa ਜੀ ਅਤੇ ਗੁਰਬਖਸ਼ ਚਹਿਲ ਜੀ ਨੂੰ ਨਿਊ ਬੇਬੀ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦੇ ਹਾਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਾ ਸਹੀ ਸਲਾਮਤ ਜਨਮ ਲਵੇ। ਜੇਕਰ ਦੋਸਤੋ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।